ਹਾਂਜੀ ਬ੍ਰਦਰ, ਅੱਜ ਪਹੁੰਚੇ ਹੋ ਹਰੀਕੇ ਝੀਲ ਦੇ ਉੱਤੇ ਤੇ ਕਿੱਦਾਂ ਦਾ ਦੇਖਣ ਨੂੰ ਮਿਲ ਰਿਹਾ ਹੈ ਵਾਤਾਵਰਨ ਅੱਜ? ਇੱਥੇ ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂਜੀ, ਪਹਿਲੀ ਵਾਰ ਆਏ ਹਾਂ ਜੀ।
ਤੇ ਕਿੱਦਾਂ ਦਾ ਨਜ਼ਾਰਾ ਦੇਖਣ ਨੂੰ?
ਨਜ਼ਾਰਾ ਤਾਂ ਜੀ ਆਇਆ ਕਿ ਨੈਚੁਰਲ ਸਾਰੇ ਕਿਤੇ ਹੁਣ ਜਾਂਦੇ ਹਾਂ ਆਪਾਂ ਕਿਤੇ, ਆਪਾਂ ਨੂੰ ਸਾਫ਼ ਹਵਾ ਤਾਂ ਅੱਜ ਕੱਲ੍ਹ ਅਨੁਭਵ ਬਹੁਤ ਔਖਾ ਹੁੰਦਾ। ਇੱਥੇ ਤਾਂ ਮਤਲਬ ਵੀ ਜੰਨਤ ਜਿਹੀ ਲੱਗਦੀ ਹੈ ਵੀ ਆਪਾਂ ਨੂੰ ਆ ਕੇ ਨਾ, ਤੇ ਸਕੂਨ ਮਿਲਦਾ। ਜੇ ਆਪਾਂ ਨੂੰ ਆਪਦੇ ਸਾਰੇ ਕੰਮ ਕਾਜਾਂ ਤੋਂ ਇੱਕ ਜਾਂ ਦੋ ਦਿਨ ਲੈਣੇ ਚਾਹੀਦੇ ਆ ਮਹੀਨੇ 'ਚ ਜਾਂ ਹਫ਼ਤੇ 'ਚ ਵੀ ਕੱਢਣੇ ਚਾਹੀਦੇ ਆ। ਆਪਾਂ ਨੂੰ ਇਹੋ ਜਿਹੀ ਥਾਵਾਂ 'ਤੇ ਆਉਣਾ ਚਾਹੀਦਾ ਤਾਂ ਕਿ ਇਨਵਾਇਰਮੈਂਟ ਵੀ ਐਕਸਪਲੋਰ ਕਰੀਏ। ਫੈਮਲੀਜ਼ ਨੂੰ ਆਪਦੇ ਬੱਚਿਆਂ ਨਾਲ ਆਉਣਾ ਚਾਹੀਦਾ, ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਇੱਥੇ ਚੀਜ਼ਾਂ। ਇੱਥੇ ਸਾਈਕਲਿੰਗ ਕਰਨਾ ਇੱਕ ਬੜਾ ਹੀ ਸਕੂਨ ਜਿਹਾ ਫੀਲ ਕਰਦੇ ਆ ਉਹ ਕੰਮ ਕਰਕੇ ਸਾਰਾ ਕੁਛ, ਤਾਂ ਇਹ ਚੀਜ਼ਾਂ ਬਹੁਤ ਸਹੀ ਹੈ ਇਨਵਾਇਰਮੈਂਟ ਨਾ।
ਹਾਂਜੀ ਬ੍ਰਦਰ, ਅੱਜ ਪਹੁੰਚੇ ਹੋ ਹਰੀਕੇ ਝੀਲ ਦੇ ਉੱਤੇ ਤੇ ਕਿੱਦਾਂ ਦਾ ਦੇਖਣ ਨੂੰ ਮਿਲ ਰਿਹਾ ਹੈ ਵਾਤਾਵਰਨ ਅੱਜ? ਇੱਥੇ ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂਜੀ, ਪਹਿਲੀ ਵਾਰ ਆਏ ਹਾਂ ਜੀ।
ਤੇ ਕਿੱਦਾਂ ਦਾ ਨਜ਼ਾਰਾ ਦੇਖਣ ਨੂੰ?
ਨਜ਼ਾਰਾ ਤਾਂ ਜੀ ਆਇਆ ਕਿ ਨੈਚੁਰਲ ਸਾਰੇ ਕਿਤੇ ਹੁਣ ਜਾਂਦੇ ਹਾਂ ਆਪਾਂ ਕਿਤੇ, ਆਪਾਂ ਨੂੰ ਸਾਫ਼ ਹਵਾ ਤਾਂ ਅੱਜ ਕੱਲ੍ਹ ਅਨੁਭਵ ਬਹੁਤ ਔਖਾ ਹੁੰਦਾ। ਇੱਥੇ ਤਾਂ ਮਤਲਬ ਵੀ ਜੰਨਤ ਜਿਹੀ ਲੱਗਦੀ ਹੈ ਵੀ ਆਪਾਂ ਨੂੰ ਆ ਕੇ ਨਾ, ਤੇ ਸਕੂਨ ਮਿਲਦਾ। ਜੇ ਆਪਾਂ ਨੂੰ ਆਪਦੇ ਸਾਰੇ ਕੰਮ ਕਾਜਾਂ ਤੋਂ ਇੱਕ ਜਾਂ ਦੋ ਦਿਨ ਲੈਣੇ ਚਾਹੀਦੇ ਆ ਮਹੀਨੇ 'ਚ ਜਾਂ ਹਫ਼ਤੇ 'ਚ ਵੀ ਕੱਢਣੇ ਚਾਹੀਦੇ ਆ। ਆਪਾਂ ਨੂੰ ਇਹੋ ਜਿਹੀ ਥਾਵਾਂ 'ਤੇ ਆਉਣਾ ਚਾਹੀਦਾ ਤਾਂ ਕਿ ਇਨਵਾਇਰਮੈਂਟ ਵੀ ਐਕਸਪਲੋਰ ਕਰੀਏ। ਫੈਮਲੀਜ਼ ਨੂੰ ਆਪਦੇ ਬੱਚਿਆਂ ਨਾਲ ਆਉਣਾ ਚਾਹੀਦਾ, ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਇੱਥੇ ਚੀਜ਼ਾਂ। ਇੱਥੇ ਸਾਈਕਲਿੰਗ ਕਰਨਾ ਇੱਕ ਬੜਾ ਹੀ ਸਕੂਨ ਜਿਹਾ ਫੀਲ ਕਰਦੇ ਆ ਉਹ ਕੰਮ ਕਰਕੇ ਸਾਰਾ ਕੁਛ, ਤਾਂ ਇਹ ਚੀਜ਼ਾਂ ਬਹੁਤ ਸਹੀ ਹੈ ਇਨਵਾਇਰਮੈਂਟ ਨਾ।
ਠੀਕ ਹੈ।